ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ, ਅਕਾਲ ਪੁਰਖ ਦੀ ਅਪਾਰ ਮਿਹਰ ਹੋਈ, ਜੋ ਪਿਛਲਾ ਮਹੀਨਾ ਬਤੀਤ ਹੋਇਆ ਤੇ ਪੋਹ ਦਾ ਮਹੀਨਾ ਚੜ੍ਹਿਆ ਹੈ। ਇਸ ਮਹੀਨੇ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਸਾਨੂੰ ਕੀ ਉਪਦੇਸ਼ ਦਿੰਦੇ ਨੇ? ਸਤਿਗੁਰੂ ਜੀ ਕਹਿੰਦੇ ਨੇ, ਇਹ ਬਹੁਤ ਠੰਡਾ ਮਹੀਨਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਠੰਡ ਠੰਡ ਦੇ ਨਾਲ ਪਾਣੀ ਜੰਮ ਜਾਂਦਾ ਹੈ, ਕੋਰਾ ਬਣ ਜਾਂਦਾ, ਬਰਫ਼ ਬਣ ਜਾਂਦੀ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਇੱਕ ਪ੍ਰਮਾਣ ਦੇ ਕੇ ਕਹਿੰਦੇ ਨੇ ਕਿ ਪੋਖ ਭਾਵ ਪੋਹ ਦੇ ਮਹੀਨੇ ਵਿੱਚ ਤੁਖਾਰ ਨਾ ਵਿਆਪਈ। ਤੁਖਾਰ ਦਾ ਭਾਵ ਹੈ ਕੋਰਾ, ਉਹ ਜਿਹੜੀ ਬਰਫ਼ ਜੰਮ ਜਾਂਦੀ ਹੈ ਕੱਖਾਂ ਉੱਤੇ, ਘਾਹ ਉੱਤੇ, ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਉਹਦਾ ਅਸਰ ਨਹੀਂ ਪੈਂਦਾ। ਸਤਿਗੁਰੂ ਜੀ ਇੱਕ ਪ੍ਰਮਾਣ ਦਿੰਦੇ ਨੇ ਵੀ ਕੰਠ ਮਿਲਿਆ ਹਰ ਨਾਂ, ਨਾਂ ਦਾ ਅਰਥ ਹੈ ਮਾਲਕ ਖਸਮ। ਤੇ ਕਹਿੰਦੇ ਨੇ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ, ਚਰਨੀ ਲੱਗ ਜਾਂਦੇ ਨੇ ਹਰੀ ਦੇ, ਨਾਂ ਦੇ, ਮਾਲਕ ਦੇ, ਜਿਨ੍ਹਾਂ ਨੂੰ ਮਿਲ ਜਾਂਦਾ, ਜਿਨ੍ਹਾਂ ਨੂੰ ਪਰਮਾਤਮਾ ਗਲੇ ਲਾ ਜਾਂਦਾ, ਉਹਨਾਂ ਉੱਤੇ ਪੋਹ ਦੇ ਮਹੀਨੇ ਇਹ ਕੋਰਾ ਨਹੀਂ ਅਸਰ ਕਰਦਾ। ਤੇ ਇਹ ਗੱਲ ਨਹੀਂ ਹੈ, ਸਤਿਗੁਰੂ ਜੀ ਕਹਿੰਦੇ ਨੇ ਇਹ ਇਹ ਗੱਲ ਹੈ ਵੀ ਹੈ, ਕਿਉਂਕਿ ਇਹਨਾਂ ਹੀ ਦਿਨਾਂ ਦੇ ਵਿੱਚ ਕਿੰਨੀ ਠੰਡ ਦੇ ਵਿੱਚ ਸਰਸਾ ਨਦੀ ਪਾਰ ਕੀਤੀ ਗੁਰੂ ਸਾਹਿਬਾਂ ਨੇ, ਤੇ ਉਹ ਝੁੰਡ ਕਰਕੇ, ਸਰੀਰ ਕਰਕੇ ਵੀ ਨਹੀਂ ਅਸਰ ਕਰਦਾ। ਪਰ ਇੱਥੇ ਕਬੀਰ ਜੀ ਕਹਿੰਦੇ ਨੇ ਕਿ ਜਿਵੇਂ ਠੰਡ ਕਰਕੇ ਤੇ ਪਾਣੀ ਦੀਆਂ ਬੂੰਦਾਂ, ਪਾਣੀ ਜੰਮ ਜਾਂਦਾ ਤੇ ਉਹ ਗੜੇ ਬਣ ਜਾਂਦੇ ਨੇ, ਬਰਫ਼ ਬਣਦੀ, ਮੀਂਹ ਪੈਂਦਾ, ਉੱਤੋਂ ਬਰਫ਼ ਡਿੱਗਦੀ ਹੈ ਤੇ ਉਹ ਇੱਧਰ ਉੱਧਰ ਰਿੜ੍ਹਦੇ ਫਿਰਦੇ ਨੇ।
ਉਹਨਾਂ ਦਾ ਨਾਤਾ ਪਾਣੀ ਦੇ ਨਾਲੋਂ ਟੁੱਟ ਜਾਂਦਾ। ਪਹਿਲਾਂ ਸਮੁੰਦਰ ਨਾਲੋਂ ਟੁੱਟਿਆ, ਆਕਾਸ਼ ਵਿੱਚ ਭਟਕਦੇ ਰਹੇ, ਫਿਰ ਉਹ ਗੜੇ ਬਣੇ ਧਰਤੀ 'ਤੇ ਡਿੱਗੇ ਅਤੇ ਉਹ ਰਿੜ੍ਹਦੇ ਫਿਰਦੇ ਨੇ। ਅਤੇ ਕੀ ਹੁੰਦਾ, ਕਬੀਰ ਜੀ ਕਹਿੰਦੇ ਨੇ, ਕਬੀਰ ਭਲੀ ਭਈ ਜੋ ਭਉ ਪਿਆ, ਦਿਸਾ ਗਈ ਸਭ ਭੂਲ। ਓਰਾ, ਓਰਾ ਦਾ ਭਾਵ ਹੈ ਗੜਾ, ਗਰ ਪਾਣੀ ਪਿਆ। ਜਿੰਨੀਆਂ ਵੀ ਲਗਭਗ ਔਂਕੜ ਤੇ ਸਿਹਾਰੀਆਂ ਲੱਗੀਆਂ ਨੇ, ਇਹਨਾਂ ਇਹ ਅਰਥ ਕਰਨ ਵਾਸਤੇ ਆ, ਵਿਆਕਰਨ ਵਾ, ਇਹਨਾਂ 'ਤੇ ਵਿਸਰਾਮ ਵੀ ਲੱਗਦਾ। ਗਰ ਦਾ, ਗਰ ਦੇ ਰਾਰੇ ਨੂੰ ਸਿਹਾਰੀ ਹੋਣ ਕਰਕੇ ਇਹਦਾ ਅਰਥ ਹੈ ਗਲ ਕੇ। ਜਦੋਂ ਸੇਕ ਪਿਆ ਨਾ ਉਹ ਸੂਰਜ ਦਾ, ਅਤੇ ਉਹਦੇ ਕਰਕੇ ਉਹ ਜਿਹੜੇ ਓਲੇ ਸੀ ਉਹ ਗੜੇ ਗਲ ਕੇ ਅਤੇ ਪਾਣੀ ਪਿਆ, ਪਾਣੀ ਦਾ ਰੂਪ ਹੋ ਗਿਆ। ਜਦੋਂ ਪਾਣੀ ਦਾ ਰੂਪ ਹੋ ਗਿਆ ਤਾਂ ਫਿਰ ਕੀ ਹੋਇਆ? ਫਿਰ ਉਹਦੇ ਵਿੱਚ ਕਠੋਰਤਾ ਨਹੀਂ ਰਹੀ, ਉਹ ਕਿਸੇ ਨੂੰ ਚੋਟ ਨਹੀਂ ਪਹੁੰਚਾਉਂਦੇ। ਉਹ ਹੁਣ ਢਲ ਕੇ ਤੇ ਜਾਏ ਮਿਲਿਓ ਢਲ, ਇੱਥੇ ਫਿਰ ਲੱਲੇ ਨੂੰ ਸਿਹਾਰੀ ਹੋਣ ਕਰਕੇ ਢਲ ਕੇ ਕੂਲ, ਕੂਲ ਦੇ ਲੱਲੇ ਨੂੰ ਫਿਰ ਸਿਹਾਰੀ ਆ, ਕੂਲ ਭਾਵ ਨਦੀ ਵਿੱਚ, ਕੂਲ ਦਾ ਭਾਵ ਨਦੀ। ਸਤਿਗੁਰੂ ਜੀ ਕਹਿੰਦੇ ਨੇ ਉਹੋ ਹੀ ਗੜਾ ਜਿਹੜਾ ਹੈ ਸੇਕ ਨਾਲ ਢਲ ਕੇ ਨਦੀ ਵਿੱਚ ਸਮਾ ਗਿਆ। ਹੁਣ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਪਰਮਾਤਮਾ ਦਾ ਭੈ ਪੈਂਦਾ ਹੈ ਸਾਡੇ ਜੀਵਨ ਵਿੱਚ, ਕਬੀਰ ਭਲੀ ਭਈ, ਸਤਿਗੁਰੂ ਕਹਿੰਦੇ ਨੇ ਜਦੋਂ ਪਰਮਾਤਮਾ ਦਾ ਭੈ ਰੂਪੀ ਸੇਕ ਪੈਂਦਾ ਸਾਡਾ ਜੀਵਨ ਚੰਗਾ ਹੋ ਜਾਂਦਾ। ਅਤੇ ਜੋ ਭਉ ਭਰਿਆ, ਭੈ ਰੂਪੀ ਸੇਕ ਪਿਆ, ਕੀ ਹੋ ਗਿਆ? ਜੀਵਨ ਭਲਾ ਹੋ ਗਿਆ। ਅਤੇ ਦਿਸ਼ਾ ਗਈ ਸਭ ਭੂਲ, ਅਤੇ ਮਨੁੱਖ ਜਿਹੜਾ ਭਟਕਦਾ ਫਿਰਦਾ ਸੀ ਨਾ ਵੱਖ ਵੱਖ ਦਿਸ਼ਾ 'ਤੇ, ਉਹ ਸਾਰੀਆਂ ਉਹਨੂੰ ਭੁੱਲ ਗਈਆਂ। ਅਤੇ ਉਹਦੇ ਵਿੱਚ ਕੀ ਹੋਇਆ? ਉਹ ਜਿਹੜੀ ਉਹਦੇ ਵਿੱਚ ਕਠੋਰਤਾ ਸੀ ਨਾ ਉਹ ਖਤਮ ਹੋ ਗਈ, ਹਉਮੈ ਖਤਮ ਹੋ ਗਈ, ਜਿਹੜਾ ਰੁੱਖਾਪਣ ਸੀ ਉਹ ਖਤਮ ਹੋ ਗਿਆ ਦੁਨੀਆ ਦੇ ਨਾਲ ਅਤੇ ਪਰਮਾਤਮਾ ਨਾਲ, ਅਤੇ ਉਹ ਢਲ ਕੇ ਪਾਣੀ ਵਿੱਚ ਜਾ ਕੇ ਸਮਾ ਗਿਆ, ਨਿਮਰਤਾ ਉਹਦੇ ਵਿੱਚ ਆ ਗਈ। ਸਤਿਗੁਰੂ ਮਹਾਰਾਜ ਸਾਹਿਬ ਜੀ ਜੋ ਅੱਜ ਇਸ ਸ਼ਬਦ ਵਿੱਚ ਕਹਿੰਦੇ ਨੇ ਕਿ ਪੋਖਿ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਮ, ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲੱਗੜਾ ਸਾਹ। ਜਿਹਦਾ ਇੱਕ ਇੱਕ ਸਾਹ ਦੀਦਾਰ ਵਿੱਚ ਉਹਦੇ ਚਰਨਾਂ ਵਿੱਚ ਜੁੜ ਗਿਆ। ਚਰਨ ਚਰਨਾਰ ਬਿੰਦ ਦਾ ਭਾਵ ਹੈ ਚਰਨ ਕਮਲ, ਚਰਨ ਅਰਬਿੰਦ, ਦੋਵਾਂ ਲਫ਼ਜ਼ਾਂ ਤੋਂ ਬਣਿਆ। ਅਤੇ ਸਤਿਗੁਰੂ ਜੀ ਕਹਿੰਦੇ ਨੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਜਿਹਦਾ ਮਨ ਬੰਨ੍ਹਿਆ ਗਿਆ, ਜੁੜ ਗਿਆ, ਜਿਹਦੀ ਸੁਰਤੀ ਬਿਰਤੀ ਲੱਗ ਗਈ, ਅਤੇ ਉਹਦੇ ਉੱਤੇ ਇਹ ਕਠੋਰਤਾ ਦਾ ਅਸਰ ਨਹੀਂ ਪੈਂਦਾ। ਅਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜੇ ਨਹੀਂ ਨਾ ਜੁੜੀ ਤਾਂ ਫਿਰ ਇੰਨੀ ਠੰਡ ਦੇ ਵਿੱਚ ਵੀ ਉਹਦਾ ਮਨ ਤਪਦਾ ਰਹਿੰਦਾ। ਸਤਿਗੁਰੂ ਜੀ ਕਹਿੰਦੇ ਨੇ ਕਿ ਚੰਦਨ ਚਾਂਦਨਾ ਸਵਰਦ ਰੁੱਤ, ਮੂਲ ਨਾ ਮਿਟੀ ਘਾਮ। ਜਿਹੜੀ ਅੰਦਰ ਦੀ ਤਪਸ ਆ ਨਾ, ਉਹ ਨਾ ਚੰਦਨ ਠੰਡਾ ਹੈ, ਜਿਹੜਾ ਮੱਥੇ 'ਤੇ ਲਾਉਂਦੇ ਆ ਨਾ, ਇਹਦਾ ਭਾਵ ਇਹ ਆ ਵੀ ਉਹ ਠੰਡਾ ਹੁੰਦਾ। ਅਤੇ ਸਾਡੇ ਬੁਖਾਰ ਹੋਵੇ ਤਾਂ ਪਾਣੀ ਮੱਥੇ 'ਤੇ ਸਿਰ 'ਤੇ ਲਾਈਦਾ, ਤਾਪਮਾਨ ਥੱਲੇ ਆ ਜਾਵੇ। ਚੰਦਨ ਵੀ ਠੰਡਾ, ਸਰਦ ਰੁੱਤ ਵੀ ਠੰਡੀ, ਚੰਦਨ ਚੰਦ, ਚੰਦ ਚੰਦ ਦੀ ਰੋਸ਼ਨੀ ਵੀ ਠੰਡੀ, ਅਤੇ ਜਿਹੜੀ ਅੰਦਰ ਦੀ ਤਪਸ ਸਿਮਰਤ ਹੈ। ਸਤਿਗੁਰੂ ਕਹਿੰਦੇ ਨੇ ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟੀ ਘਾਮ, ਸੀਤਲ ਥੀਵੈ ਨਾਨਕਾ। ਜੇ ਉਹਦਾ ਸਿਮਰਨ ਕਰੀਏ ਤਾਂ ਮਨ ਠੰਡਾ ਹੋ ਜਾਂਦਾ। ਅਤੇ ਇਸੇ ਕਹਿੰਦੇ ਨੇ ਜਿਹੜਾ ਮਨ ਤਪਦਾ ਰਹਿਣਾ ਵਾ ਜੇ ਇਸ ਠੰਡ ਦੇ ਵਿੱਚ ਵੀ, ਅਤੇ ਇਸ ਠੰਡ ਦੇ ਵਿੱਚ ਵੀ ਅਸੀਂ ਜੇ ਉਸ ਪਰਮਾਤਮਾ ਨਾਲ ਜੁੜਦੇ ਹਾਂ ਤਾਂ ਸਰੀਰਕ ਤੌਰ 'ਤੇ ਵੀ ਕਈ ਵਾਰ ਸਾਨੂੰ ਨਹੀਂ ਠੰਡ ਲੱਗਦੀ। ਇਹਦੇ ਵਿੱਚ ਮਿਸਾਲਾਂ ਤੁਹਾਨੂੰ ਦੱਸ ਦਿੰਦੇ ਹਾਂ ਦੋ ਤਿੰਨ। ਗੁਰੂ ਨਾਨਕ ਦੇਵ ਜੀ ਜਿਹੜੇ ਸਾਰੇ ਸੰਸਾਰ ਵਿੱਚ ਗਏ ਅਤੇ ਉਹ ਠੰਡ ਗਰਮੀ ਸਹਾਰਦੇ ਰਹੇ। ਤੀਜੇ ਪਾਤਸ਼ਾਹ ਜੀ ਬਾਰਾਂ ਸਾਲ ਤਿੰਨ ਮੀਲ ਪੈਂਡਾ, ਕਿਲੋਮੀਟਰ ਜ਼ਿਆਦਾ ਬਣ ਜਾਂਦੇ ਨੇ, ਅਤੇ ਉਹ ਰੋਜ਼ ਉੱਠਣਾ ਅੰਮ੍ਰਿਤ ਵੇਲੇ ਅਤੇ ਖਡੂਰ ਸਾਹਿਬ ਤੋਂ ਜਾਣਾ ਗੋਇੰਦਵਾਲ, ਜਿਹੜਾ ਬਿਆਸ ਦਰਿਆ ਤੋਂ ਕੱਪੜਿਆਂ ਸਮੇਤ ਪਾਣੀ ਭਰਨਾ ਗਾਗਰ ਦੇ ਵਿੱਚ, ਉੱਥੇ ਚੁਕਾਉਣ ਵਾਲਾ ਕੋਈ ਨਹੀਂ ਸੀ। ਗਾਗਰ ਭਰਨੀ, ਨਾਲੇ ਇਸ਼ਨਾਨ ਹੋ ਜਾਣਾ ਅਤੇ ਮੋਢਿਆਂ 'ਤੇ ਚੁੱਕ ਕੇ ਅਤੇ ਲਿਆਣ ਕੇ ਅਤੇ ਰਸਤੇ ਦੇ ਵਿੱਚ ਇੱਕ ਥੇੜਾ ਬਣਾਇਆ ਸੀ ਜਿੱਥੇ ਦਮਦਮਾ ਸਾਹਿਬ, ਉੱਥੇ ਰੱਖਣਾ ਅਤੇ ਫਿਰ ਇਸ਼ਨਾਨ ਕਰਾਉਣਾ। ਸੱਠ ਬਾਹਠ ਸਾਲ ਦੀ ਉਮਰ ਦੇ ਵਿੱਚ ਬਜ਼ੁਰਗ ਹੋਏ ਸਨ। ਤੀਜਾ ਜਦੋਂ ਸਰਸਾ ਨਦੀ ਪਾਰ ਕੀਤੀ, ਉਹ ਸਾਰਿਆਂ ਨੂੰ ਪਤਾ ਕਿੰਨੀ ਠੰਡ ਦੇ ਵਿੱਚ, ਪਰ ਉਹਨਾਂ ਦਾ ਹੌਸਲੇ ਅੰਦਰ ਬਰਕਰਾਰ ਰਹੇ। ਸਤਿਗੁਰੂ ਜੀ ਕਹਿੰਦੇ ਨੇ ਓਟ ਗੋਬਿੰਦ ਗੋਪਾਲ ਰਾਏ, ਇਹ ਸਾਰੇ ਪਰਮਾਤਮਾ ਦੇ ਨਾਮ ਨੇ। ਸੇਵਾ ਸੁਆਮੀ ਲਾਹ, ਕਹਿੰਦੇ ਨੇ ਜੇ ਸੁਆਮੀ ਦੀ, ਮਾਲਕ ਦੀ, ਪਰਮਾਤਮਾ ਦੀ ਸੇਵਾ ਕਰਾਂਗੇ ਨਾ, ਆਸਰਾ ਲਵਾਂਗੇ, ਅਸੀਂ ਸੁਖੀ ਵੀ ਹੋਵਾਂਗੇ, ਲਾਭ ਵੀ ਮਿਲੂ ਅਤੇ ਵਿਖਿਆ ਕੋ ਨਾ ਸਕਈ, ਇਹ ਮਾਇਆ ਦਾ ਅਸਰ ਵੀ ਨਹੀਂ ਪਵੇਗਾ। ਮਿਲ ਸਾਧੂ ਗੁਣ ਗਾ, ਅਤੇ ਕਹਿੰਦੇ ਨੇ ਗੁਰੂ ਨੂੰ ਮਿਲ ਕੇ ਸੰਗਤ ਦੇ ਵਿੱਚ ਉਹਨਾਂ ਦੇ ਗੁਣਾਂ ਦੇ ਵਿੱਚ ਚੁੱਭੀ ਮਾਰਨੀ, ਗਾਉਣਾ ਅਤੇ ਪ੍ਰਾਪਤ ਕਰਨਾ ਅਤੇ ਗੁਣਾਂ ਨੂੰ ਗਾਉਣਾ। ਫਿਰ ਫਿਰ ਕੀ ਹੋਊਗਾ? ਜਹਾਂ ਤੇ ਉਪਜੀ ਤਾਂ ਮਿਲੀ ਸੱਚੀ ਪ੍ਰੀਤ ਸਮਾਹ। ਅਤੇ ਮਨੁੱਖ ਜਿੱਥੋਂ ਵਿਛੜ ਕੇ ਪੈਦਾ ਹੋਇਆ ਉਹਦੇ ਵਿੱਚ ਉਹ ਮਿਲ ਜਾਂਦਾ, ਉਹਦੀ ਸੱਚੀ ਪ੍ਰੀਤ ਦੇ ਨਾਲ ਸਮਾ ਜਾਂਦਾ। ਅਤੇ ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਇੱਕ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਅਤੇ ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ। ਜਦੋਂ ਅਸੀਂ ਇੱਕ ਕਦਮ ਪੁੱਟਦੇ ਹਾਂ ਤਾਂ ਸਤਿਗੁਰੂ ਕਰੋੜਾਂ ਕਦਮ ਸਾਨੂੰ ਲੈਣ ਵਾਸਤੇ ਆਉਂਦੇ ਨੇ। ਹੁਣ ਪਰਮਾਤਮਾ ਵੱਲ ਮੂੰਹ ਕਰੇ ਕੋਈ ਅਤੇ ਤੁਰ ਲੱਗ ਪਵੇ, ਪਰਮਾਤਮਾ ਕੀ ਕਰਦਾ? ਕਰ, ਇੱਥੇ ਕਰ ਦਾ ਹੱਥ ਹੈ, ਅਰਥ ਹੈ ਹੱਥ।
ਇੱਕ ਵਚਨ ਹੈ, ਔਂਕੜ ਲੱਗੀ ਹੋਈ ਹੈ। ਜੇ ਔਂਕੜ ਲੱਥ ਜਾਵੇ ਤੇ ਬਹੁ ਵਚਨ ਦੋ ਹੱਥ ਹੁੰਦੇ ਆ, ਜੇ ਸਿਹਾਰੀ ਹੋਵੇ ਤੇ ਉਹਦਾ ਅਰਥ ਹੁੰਦਾ ਕਰਕੇ, ਸਤ ਗਹਿ ਦਾ ਹੁੰਦਾ ਫੜਨਾ। ਸਤਿਗੁਰੂ ਜੀ ਕਹਿੰਦੇ ਨੇ ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆਂ। ਉਹਨੇ ਸਾਡੀ ਬਾਂਹ ਫੜ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਅਸੀਂ ਫਿਰ ਵਿਛੜਦੇ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਬਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗੰਮ ਅਗਾਹ। ਉਸ ਪਰਮਾਤਮਾ ਤੋਂ ਜਿਹੜਾ ਸਾਡੀ ਪਹੁੰਚ ਤੋਂ ਦੂਰ ਹੈ ਤੇ ਉਹ ਤੋਂ ਅਸੀਂ ਲੱਖਾਂ ਵਾਰੀ ਸਦਕੇ ਜਾਂਦੇ ਹਾਂ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਪਾਪੀ ਹੋਵੇ, ਬੱਚਾ ਲਿਬੜਿਆ ਹੋਵੇ, ਸਰਮ ਪਈ ਨਾਰਾਇਣ ਨਾਨਕ ਦਰ ਪਈਆਂ। ਜਿਹੜੇ ਉਹਦੇ ਦਰ ਤੇ ਪੈ ਜਾਂਦੇ ਆ ਨਾ, ਫਿਰ ਲਾਜ ਰੱਖਣੀ ਪੈਂਦੀ। ਸ਼ਰਮ ਦਾ ਇੱਥੇ ਅਰਥ ਹੈ ਲਾਜ। ਸਤਿਗੁਰੂ ਜੀ ਕਹਿੰਦੇ ਨੇ ਉਹਨੂੰ ਫਿਰ ਸ਼ਰਮ ਹੈ, ਉਹਨੂੰ ਲਾਜ ਹੈ ਤੇ ਉਹ ਆਪਣੇ ਦਰ ਪਿਆਂ ਦੀ ਪੈਜ ਰੱਖਦਾ। ਤੇ ਅਖੀਰ ਤੇ ਫਿਰ ਸਤਿਗੁਰੂ ਕਹਿੰਦੇ ਨੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਸਤਿਗੁਰੂ ਜੀ ਕਹਿੰਦੇ ਨੇ ਪੋਹ ਦੇ ਮਹੀਨੇ ਵਿੱਚ ਜੇ ਕੋਈ ਜੁੜ ਜਾਂਦਾ, ਤੇ ਇਹ ਨਹੀਂ ਵੀ ਪੋਹ ਦੇ ਮਹੀਨੇ ਜੁੜੇ ਜਾਂ ਹੋਰ ਕਿਸੇ, ਕਹਿੰਦੇ ਜਦੋਂ ਵੀ ਜੁੜਦਾ ਨਾ ਉਹਨੂੰ ਸਾਰੇ ਸੁੱਖ ਮਿਲਦੇ ਨੇ, ਉਹ ਬਖਸ਼ਿਸ਼ ਕਰਦਾ ਹੈ ਬੇਪਰਵਾਹ। ਇੱਥੇ ਲਫ਼ਜ਼ ਆਇਆ ਸੁਹੰਦਾ, ਇਹਦੇ ਦੋ ਇੱਕ ਲਗ ਨੂੰ ਦੋ ਲਗਾ, ਇੱਕ ਇੱਕ ਲਫ਼ਜ਼ ਨੂੰ ਅੱਖਰ ਨੂੰ ਦੋ ਲਗਾਂ ਲੱਗੀਆਂ ਹੋਈਆਂ ਨੇ, ਸੱਸੇ ਨੂੰ ਹੋੜਾ ਵੀ ਹੈ ਤੇ ਔਂਕੜ ਵੀ ਹੈ, ਪਰ ਅਸਲ ਲਫ਼ਜ਼ ਹੋੜੇ ਦੇ ਨਾਲ ਆ ਲਿਖਣ ਵਿੱਚ ਆਉਂਦਾ, ਬੋਲਣ ਵਿੱਚ ਔਂਕੜ ਬੁਲਾਉਣੀ ਆ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿਉਂਕਿ ਇਹ ਕਵਿਤਾ ਹੈ, ਇੱਕ ਰਾਗ ਦੇ ਵਿੱਚ ਇਹਨੂੰ ਲਿਖਿਆ ਗਿਆ, ਤੇ ਉਹ ਫਿਰ ਜਿਵੇਂ ਹੁਣ ਕੀਰਤਨ ਕਰਦੇ ਹਾਂ ਤੇ ਇਹਨੂੰ ਇਹਦੀ ਮਾਤਰਾ ਘਟਾ ਦਿੱਤੀ ਆ। ਤੇ ਸਤਿਗੁਰੂ ਕਹਿੰਦੇ ਨੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਅੱਜ ਦੇ ਜੋ ਇਸ ਸਮੇਂ ਦੇ ਵਿੱਚ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਘਿਰੇ ਹੋਏ ਨੇ, ਉੱਧਰੋਂ ਚਿੱਠੀ ਆਉਂਦੀ ਹੈ। ਗੁਰੂ ਸਾਹਿਬ ਸਮੇਂ ਦੀ ਨਜ਼ਾਕਤ ਨੂੰ ਵੇਖ ਕੇ ਤੇ ਚੱਲਣ ਵਾਸਤੇ ਕਹਿੰਦੇ ਨੇ, ਤੇ ਫਿਰ ਜੋਗੀ ਅੱਲਾ ਯਾਰ ਖਾਂ ਕਹਿੰਦੇ ਨੇ ਤਾਰੋਂ ਕੀ ਛਾਉ ਕਿਲੇ ਸੇ ਸਤਿਗੁਰ ਹੁਏ ਰਵਾਂ ਹੁਏ, ਤੇ ਕਸ ਕੇ ਕਮਰ ਸਵਾਰ ਤੇ ਸਾਰੇ ਜਵਾਂ ਹੁਏ, ਆਗੇ ਦੀਏ ਨਿਸ਼ਾਨ ਕਈ, ਅੱਗੇ ਨਿਸ਼ਾਨ ਸਾਹਿਬ ਜਾ ਰਹੇ ਨੇ ਆਪਣੇ ਨਿਯਮ ਨੂੰ ਸ਼ੇਰੇ ਜਿਆਂ ਹੋਏ, ਕਛ ਪੀਛੇ ਜਾਂ ਨਿਸਾਰ, ਕਹਿੰਦੇ ਨੇ ਕੁਝ ਸੂਰਮੇ ਪਿੱਛੇ ਗੁਰ ਗੁਰੂ ਦਰਮਿਆਂ ਹੋਏ, ਗੁਰੂ ਜੀ ਨੂੰ ਵਿਚਕਾਏ ਪਰਿਵਾਰ ਸਮੇਤ, ਚਾਰੇ ਪਿਸਰ ਹਜੂਰ ਕੇ ਹਮਰਾਹ ਸਵਾਰ ਥੇ, ਚਾਰੇ ਪੁੱਤਰ ਨਾਲ ਨੇ, ਜੋਰਾ ਅਵਰ ਔਰ ਫਤਿਹ ਅਜੀਤ ਜੁਝਾਰ ਥੇ। ਸਤਿਗੁਰੂ ਜਹਾਂ, ਹੁਣ ਉਹਨਾਂ ਦੇ ਸਿੱਖਾਂ ਦੀ ਗੱਲ ਦੱਸੀ ਦੋਹਾਂ ਪੰਕਤੀਆਂ 'ਚ, ਸਤਿਗੁਰੂ ਜਹਾਂ ਪਰ ਆਪਣਾ ਪਸੀਨਾ ਗਿਰਾਤੇ ਥੇ, ਸਿੰਘ ਉਸ ਜਗ੍ਹਾ ਪਰ ਆਪਣਾ ਲਹੂ ਬਹਾਤੇ ਥੇ।
ਇਹ ਪਹੁੰਚ ਜਾਂਦੇ ਨੇ ਆਪਣੇ ਸਰਸਾ ਨਦੀ ਦੇ ਕੰਢੇ, ਲੜਦਿਆਂ ਭਿੜਦਿਆਂ ਅੰਮ੍ਰਿਤ ਵੇਲਾ ਹੋ ਜਾਂਦਾ। ਗੁਰੂ ਸਾਹਿਬ ਅੱਗੇ ਨਹੀਂ ਜਾਂਦੇ ਤੇ ਕਹਿੰਦੇ ਨੇ ਹੁਣ ਨਿਤਨੇਮ ਸ਼ੁਰੂ ਕਰਨਾ। ਆਸਾ ਦੀ ਵਾਰ ਦਾ ਕੀਰਤਨ ਕੀਤਾ, ਚਾਰ ਚੁਫੇਰੇ ਫੌਜਾਂ ਲਾ ਦਿੱਤੀਆਂ ਤੇ ਆਪਣਾ ਸਿਮਰਨ ਕਰਕੇ, ਬੰਦਗੀ ਕਰਕੇ, ਨਿਤਨੇਮ ਕਰਕੇ ਤੇ ਫੇਰ ਸਰਸਾ ਪਾਰ ਕੀਤਾ, ਤਾਂ ਕਿ ਸਿੱਖ ਔਕੜ ਵੇਲੇ ਵੀ ਪਰਮਾਤਮਾ ਦਾ ਜਿਹੜਾ ਲੜ ਉਹ ਨਾ ਛੱਡੇ। ਇਹ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਇੱਕ ਦੀਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।